ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਬਹੁਤ ਹੀ ਸੋਹਣਾ ਸਟੱਫ ਆਇਆ ਹੈਗਾ। ਤੁਸੀਂ ਬੇਫਿਕਰ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋ, ਫੁੱਲ ਗਰੰਟੀ ਵਾਲਾ ਸਟੱਫ ਹੋਊਗਾ, ਠੀਕ ਹੈ ਜੀ। ਤੇ ਵਧੀਆ ਕੁਆਲਿਟੀ ਦਾ ਲੈ ਕੇ ਆਏ ਆਪਾਂ। ਜਿਹੜਾ ਇਹ ਪਲੇਨ ਸਟੱਫ ਹੈ, ਟੀਸਟਾ ਬ੍ਰਾਂਡ ਦਾ ਹੋਊਗਾ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਹੈ ਜਿਹੜਾ ਸਟਿਚ ਕਰ ਸਕਦੇ ਹੋਗੇ। ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੱਕ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ, ਠੀਕ ਹੈ ਜੀ। ਅਕਤੂਬਰ ਦੇ ਅੱਧ ਤੋਂ ਲੈ ਕੇ ਇਹ ਸਟੱਫ ਆ ਜਿਹੜਾ ਆਪਾਂ ਵੀਅਰ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਸਟੱਫ ਆਇਆ ਹੈਗਾ, ਕੋਈ ਬੂਰ ਨਹੀਂ ਆਉਂਦਾ ਹੈਗਾ ਤੇ ਬਿਲਕੁਲ ਵੀ ਇਹ ਸਟੱਫ ਆ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਪਹਿਲਾ ਕਲਰ ਇਹਦੇ ਵਿੱਚ ਇਹ ਹੋ ਗਿਆ ਤੇ ਸਕਰੀਨਸ਼ਾਟ ਲਈ ਚੱਲਿਓ ਤੇ ਸਾਨੂੰ ਆਰਡਰ ਦੇਈ ਚੱਲਿਓ। ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਹੈ ਜਿਹੜੇ ਵਰਕ ਕਰਵਾਉਣੇ ਆ, ਤੁਸੀਂ ਇਹਦੇ ਉੱਪਰ ਕਰਵਾ ਸਕਦੇ ਹੋ। ਦੂਸਰਾ ਕਲਰ ਇਹ ਹੋ ਗਿਆ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ, ਬਹੁਤ ਹੀ ਪਿਆਰਾ ਸਟੱਫ ਹੈਗਾ, ਟੀਸਟਾ ਬ੍ਰਾਂਡ ਦੇ ਵਿੱਚ ਆਇਆ ਹੈਗਾ। ਇਹਦੀ ਕੰਨੀ ਉੱਤੇ ਸਟੈਂਪ ਨਹੀਂ ਲੱਗੀ ਆਉਂਦੀ ਹੈਗੀ, ਠੀਕ ਹੈ ਜੀ। ਤੇ ਇਹ ਟੀਸਟਾ ਬ੍ਰਾਂਡ ਦਾ ਜੇ ਆਪਾਂ ਕਹਿ ਰਹੇ ਹਾਂਗੇ ਤਾਂ ਠੀਕ ਹੈ ਜੀ, ਬ੍ਰਾਂਡ ਦਾ ਹੀ ਹੋਊਗਾ। ਲਓ ਜੀ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਇਹ ਵੀ ਕਲਰ ਹੋ ਗਿਆ ਦੂਸਰਾ। ਤੇ ਇਹ ਵਾਲਾ ਹੋ ਗਿਆ ਆਪਣਾ ਲਾਈਟ ਸ਼ੇਡ ਦੇ ਵਿੱਚ, ਸਕਿਨ ਜਿਹੀ ਟੋਨ ਤੇ ਆ ਗਿਆ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰੇ ਜਿਹੇ ਕਲਰ ਨੇ, ਸਟੱਫ ਵੀ ਬਹੁਤ ਗੁੱਡ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ, ਹੋ ਸਕਦਾ ਤੁਹਾਨੂੰ ਬਿਲਕੁਲ ਸਹੀ ਨਜ਼ਰ ਆ ਰਿਹਾ ਹੋਵੇ। ਤੇ ਕੈਮਰੇ ਤੇ ਵਿੱਚ 19-20 ਦਾ ਜਿਹੜਾ ਕਲਰ ਦਾ ਉਹ ਫਰਕ ਆ ਜਿਹੜਾ ਪੈ ਜਾਂਦਾ ਹੈਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਚੌਥਾ ਕਲਰ ਇਹ ਆ ਗਿਆ, ਠੀਕ ਹੈ, ਰਸਟੀ ਜਿਹਾ ਸ਼ੇਡ ਆ ਗਿਆ ਤੇ ਬਹੁਤ ਹੀ ਸੋਹਣਾ ਸਟੱਫ ਹੋਊਗਾ ਇਹ ਸਾਰਾ। ਜੇ ਤੁਸੀਂ ਪਸ਼ਮੀਨੇ ਤੇ ਨਹੀਂ ਕਰਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਦੇ ਸਟੱਫ ਦੇ ਉੱਪਰ ਵੀ ਤੁਸੀਂ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਪਸ਼ਮੀਨੇ ਤੇ ਕਰਾਉਣਾ ਚਾਹੁੰਦੇ ਹੋ, ਰਾਮਟੈਕਸ ਪਸ਼ਮੀਨਾ ਹੋ ਗਿਆ, ਡਬਲ ਟੋਨ ਦੀ ਐਤਕੀ ਇਸ ਵਾਰ ਨਵੀਂ ਸ਼ੇਡ ਆਈ ਹੈਗੀ, ਠੀਕ ਹੈ ਜੀ। ਤੇ ਉਸ ਦੇ ਉੱਪਰ ਵੀ ਤੁਸੀਂ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਇਹ ਵੀ ਬਹੁਤ ਸੋਹਣਾ ਸਟੱਫ ਆਇਆ ਹੈ ਟੀਸਟਾ ਬ੍ਰਾਂਡ ਦਾ, ਗਰੰਟੀ ਵਾਲਾ ਸਟੱਫ ਹੋਊਗਾ, ਠੀਕ ਹੈ ਜੀ। ਕੋਈ ਬੂਰ ਵਗੈਰਾ ਨਹੀਂ ਆਉਂਦਾ, ਕੋਈ ਖਰਾਬ ਨਹੀਂ ਹੁੰਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਤੁਸੀਂ ਅੱਖਾਂ ਬੰਦ ਕਰਕੇ ਸਾਨੂੰ ਆਰਡਰ ਹੈ ਜਿਹੜਾ ਦੇ ਸਕਦੇ ਹੋ। ਤੇ ਅਗਲਾ ਕਲਰ ਆ ਗਿਆ ਜੀ ਇਹ ਵਾਲਾ, ਠੀਕ ਹੈ ਜੀ, ਯੈਲੋ ਮਸਟਰਡ ਜਿਹਾ ਕਲਰ ਹੈਗਾ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੜੇ ਆਪਾਂ ਕਲਰ ਲੈ ਕੇ ਆਏ ਆਂਗੇ। ਤੁਸੀਂ ਸਕਰੀਨਸ਼ਾਟ ਲਈ ਚੱਲਿਓ ਤੇ ਸਾਨੂੰ WhatsApp ਤੇ ਮੈਸੇਜ ਹੈ ਜਿਹੜਾ ਉਹ ਭੇਜ ਦਿਓ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਹੈ ਜਿਹੜਾ ਦਿੱਤਾ ਹੋਇਆ ਹੁੰਦਾ ਹੈਗਾ ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅਗਲਾ ਕਲਰ ਇਹ ਆ ਗਿਆ, ਠੀਕ ਹੈ ਜੀ। ਸਾਰੇ ਹੀ ਨਵੇਂ ਤੇ ਪਿਆਰੇ ਜਿਹੇ ਕਲਰ ਨੇ ਜਿਹੜੇ ਆਏ ਨੇਗੇ। ਤੇ ਲਓ ਜੀ, ਠੀਕ ਹੈ ਜੀ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋ। ਠੀਕ ਹੈ ਜੀ। ਤੋਂ ਲਾਸਟ ਵਾਲਾ ਇਹਦੇ ਵਿੱਚ ਕਲਰ ਇਹ ਆ ਗਿਆ। ਠੀਕ ਹੈ। ਤੇ ਇਹ ਸਟੱਫ ਦੇ ਵਿੱਚ ਆਪਣੇ ਕੋਲ 8 ਕਲਰ ਨੇ ਜਿਹੜੇ ਇਹ ਆਏ ਨੇ, ਆਪਾਂ ਲੈ ਕੇ ਆਏ ਹਾਂ। ਸਿਲੈਕਟਡ ਜੇ ਕਲਰ ਨੇ ਜਿਹੜੇ ਆਪਣੇ ਕੋਲ ਆਏ ਨੇਗੇ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ। ਆਪਾਂ ਤੁਹਾਨੂੰ ਦੁਬਾਰੇ ਫੇਰ ਚੈੱਕ ਕਰਵਾ ਦਿੰਨੇ ਆਂਗੇ 8 ਦੇ 8 ਕਲਰ। ਲਓ ਜੀ, ਤੁਸੀਂ ਕੋਈ ਵੀ ਕਲਰ ਦੇ ਵਿੱਚ ਸਾਨੂੰ ਆਰਡਰ ਦੇ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਆਇਆ, ਬਿਲਕੁਲ ਵੀ ਛੱਡਣ ਵਾਲਾ ਨਹੀਂ ਹੈਗਾ। ਲਓ ਜੀ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਦਿਖਾਉਣੇ ਆਂਗੇ, ਇਹ ਵਾਲਾ ਹੈਗਾ ਜੀ ਬੰਗਲੌਰੀ ਸਿਲਕ ਦੇ ਵਿੱਚ। ਇਹ ਆਪਾਂ ਸੈਂਪਲ ਦੇ ਤੌਰ ਤੇ ਮੰਗਵਾਇਆ ਹੈਗਾ। ਜੇ ਤੁਹਾਨੂੰ ਇਹ ਵਾਲਾ ਸਟੱਫ ਪਸੰਦ ਹੈ, ਤੁਸੀਂ ਇਹਦੇ ਉੱਪਰ ਵਰਕ ਕਰਾਉਣਾ ਚਾਹੁੰਦੇ ਹੋ, ਆਪਾਂ ਐਂਡ ਦੇ ਵਿੱਚ, ਵੀਡੀਓ ਦੇ ਐਂਡ ਦੇ ਵਿੱਚ ਆਪਾਂ ਇਹਦੇ ਕਲਰ ਹੈ ਜਿਹੜੇ ਉਹ ਉਹਦੀਆਂ ਫੋਟੋਆਂ ਜਿਹੜੀਆਂ ਆਪਾਂ ਲਾ ਦਾਂਗੇ। ਦੇਖੋ ਜੀ, ਇਹ ਸ਼ਿਮਰ ਟਾਈਪ ਆਉਂਦਾ ਹੈਗਾ ਤੇ ਇਸ ਤਰ੍ਹਾਂ ਇਹਦੇ ਵਿੱਚ ਲਾਈਨਾਂ ਜਿਹੀਆਂ ਬਣੀਆਂ ਹੁੰਦੀਆਂ ਨੇ ਸਟੱਫ ਦੇ ਵਿੱਚ। ਠੀਕ ਹੈ। ਤੇ ਦੇਖੋ, ਇਸ ਤਰ੍ਹਾਂ ਦਾ ਸਟੱਫ ਹੋਊਗਾ। ਤੁਸੀਂ ਇਹਦੇ ਉੱਪਰ ਕੋਈ ਵੀ ਵਰਕ ਕਰਵਾ ਸਕਦੇ ਹੋ। ਪਾਰਟੀ ਵੀਅਰ ਸੂਟ ਹੈ ਜਿਹੜਾ ਇਹਦਾ ਆਪਾਂ ਰੈਡੀ ਕਰਵਾ ਸਕਦੇ ਹਾਂ। ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਹੋ ਗਿਆ, ਜਿਸ ਤਰ੍ਹਾਂ ਦਾ ਵੀ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਤੇ ਸੌਫਟ ਹੈ ਜਿਹੜੀ ਇਹ ਬੰਗਲੌਰੀ ਸਿਲਕ ਦਾ ਸਟੱਫ ਆਇਆ। ਇਹਦੇ ਵਿੱਚ ਕਾਫੀ ਕਲਰ ਨੇ ਜਿਹੜੇ ਆਏ ਨੇਗੇ, ਆਪਾਂ ਪਿਕਸ ਹੈ ਜਿਹੜੀਆਂ ਉਹ ਲਾ ਦਾਂਗੇ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਠੀਕ ਹੈ ਜੀ। ਲਓ ਜੀ, ਤੇ ਅੱਗੇ ਹੈਗਾ ਆਪਣੇ ਕੋਲੇ ਔਰਗੈਂਜਾ ਦੇ ਵਿੱਚ। ਇਹ ਬਰੀਕ ਲਾਈਨਿੰਗ ਦੇ ਵਿੱਚ ਆਇਆ ਹੈਗਾ। ਇਹਦੇ ਵਿੱਚ ਬਰੀਕ ਜਿਹੀ ਲਾਈਨ ਹੈਗੀ, ਬਿਲਕੁਲ ਬਰੀਕ। ਠੀਕ ਹੈ ਜੀ। ਜਦੋਂ ਇਹ ਸਟਿਚ ਹੋ ਜਾਂਦਾ, ਇਹਦੇ ਵੀ ਨੀਚੇ ਟਾਪਟਾ ਵਗੈਰਾ ਲੱਗ ਜੂ, ਫਿਰ ਆਪਾਂ ਨੂੰ ਇਹਦੀ ਪ੍ਰੋਪਰ ਲਾਈਨਿੰਗ ਹੈ ਜਿਹੜੀ ਉਹ ਨਜ਼ਰ ਆਉਂਦੀ ਹੈਗੀ। ਠੀਕ ਹੈ ਜੀ। ਸਟੱਫ ਬਹੁਤ ਸੋਹਣਾ ਔਰਗੈਂਜਾ ਦਾ ਵੀ ਸੌਫਟ ਹੈਗਾ। ਇਹ ਸਕਿਨ ਮਾਊਸ ਜਿਹੀ ਟੋਨ ਤੇ ਆਇਆ ਹੈਗਾ ਤੇ ਜੇ ਮੇਰੀਆਂ ਭੈਣਾਂ ਲਾਈਟ ਕਲਰ ਦੇ ਵਿੱਚ ਜਾਣਾ ਚਾਹੁੰਦੀਆਂ ਤਾਂ ਕਰਵਾ ਸਕਦੀਆਂ ਨੇ। ਇਹਦੇ ਉੱਪਰ ਵੀ ਆਪਣੇ ਸੂਟ ਆ ਜਿਹੜੇ ਰੈਡੀ ਹੋ ਰਹੇ ਨੇਗੇ ਤੇ ਆਪਾਂ ਇਹ ਦੋ ਕਲਰ ਲੈ ਕੇ ਆਏ ਆਂਗੇ। ਠੀਕ ਹੈ ਜੀ। ਦੂਸਰਾ ਕਲਰ ਇਹਦੇ ਉੱਪਰ ਇਹ ਆ ਗਿਆ। ਬਾਕੀ ਤੁਸੀਂ ਡਾਰਕ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਡਾਰਕ ਕਲਰ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਹੈਗੀ, ਜਿਸ ਤਰ੍ਹਾਂ ਦਾ ਤੁਸੀਂ ਮਰਜ਼ੀ ਲੈ ਸਕਦੇ ਹੋ। ਇਹ ਵੀ ਸਟੱਫ ਬਹੁਤ ਸੋਹਣਾ ਸੌਫਟ ਆ ਔਰਗੈਂਜਾ ਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹਦੇ ਉੱਪਰ ਰੈਡੀ ਹੋਊਗਾ। ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ। ਇਹਦੇ ਵਿੱਚ ਦੋ ਕਲਰ ਇਹ ਹੋ ਗਏ ਤੇ ਅਗਲਾ ਹੈਗਾ ਆਪਾਂ ਇਹ ਵਾਲਾ, ਵੈਸੇ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਚੁੱਕੇ ਆਂਗੇ। ਇਹ ਹੈਗਾ ਆਪਣਾ ਪੀਚ ਟੋਨ ਤੇ। ਠੀਕ ਹੈ ਜੀ। ਡਾਰਕ ਪੀਚ ਟੋਨ ਹੋਊਗਾ ਤੇ ਇਹਦੇ ਵਿੱਚ ਵੀ ਸ਼ਿਮਰ ਵਾਂਗੂ ਸ਼ਾਈਨਿੰਗ ਹੈਗੀ। ਠੀਕ ਹੈ ਜੀ। ਬਹੁਤ ਸੋਹਣਾ ਸਟੱਫ ਹੈ। ਇਸ ਵਾਰ ਇਹ ਸਟੱਫ ਹੈ ਜਿਹੜਾ ਪੂਰਾ ਹਿੱਟ ਰਹੂਗਾ ਤੇ ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਇਹਦੇ ਉੱਪਰ ਵੀ ਸੂਟ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਹੈਂਡ ਵਰਕ ਨਹੀਂ ਕਰਾਉਣਾ ਤਾਂ ਮਸ਼ੀਨ ਵਰਕ ਜਾਂ ਆਰੀ ਵਰਕ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹਦੇ ਉੱਪਰ ਬਣਨਾ ਹੈਗਾ। ਦੂਸਰਾ ਕਲਰ ਇਹਦੇ ਵਿੱਚ ਇਹ ਆ ਗਿਆ। ਠੀਕ ਹੈ। ਸਾਰੇ ਬਹੁਤ ਪਿਆਰੇ ਕਲਰ ਨੇ। ਤੀਸਰਾ ਆ ਗਿਆ ਵਾਈਨ ਜਿਹਾ ਸ਼ੇਡ ਤੇ ਚੌਥਾ ਇਹਦੇ ਵਿੱਚ ਇਹ ਆ ਗਿਆ ਕਾਪਰ ਕਲਰ।
ਠੀਕ ਹੈ ਜੀ, ਕਾਪਰ ਰਸਟ ਜਿਹਾ ਕਲਰ ਆ ਗਿਆ। ਬਹੁਤ ਹੀ ਸੋਹਣੇ ਤੇ ਬਹੁਤ ਪਿਆਰੇ ਕਲਰ ਨੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਵੈਸੇ ਇਹਦੇ ਵਿੱਚ ਕਾਫੀ ਕਲਰ ਆਉਂਦੇ ਨੇ, ਪਰ ਆਪਾਂ ਇੰਨੇ ਕਲਰ ਨਹੀਂ ਲੈ ਕੇ ਆਏ ਹੈਗੇ, ਸਿਰਫ 4-5 ਕਲਰ ਹੀ ਲੈ ਕੇ ਆਏ ਆਂਗੇ। ਠੀਕ ਹੈ ਜੀ, ਉਹ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕਲਰ ਪਸੰਦ ਹੈ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਕੈਮਰੇ ਦੇ ਵਿੱਚ ਕੁਝ ਜ਼ਿਆਦਾ ਸ਼ਾਈਨਿੰਗ ਕਰ ਰਿਹਾ ਹੁੰਦਾ ਗਾ, ਕਿਉਂਕਿ ਕਮਰੇ ਦੇ ਵਿੱਚ ਲਾਈਟ ਲੱਗੀ ਹੋਈ ਹੁੰਦੀ ਹੈ, ਉਹਦੇ ਕਰਕੇ ਜਿਹੜੀ ਕੱਪੜੇ ਦੇ ਉੱਪਰ ਸ਼ਾਈਨ ਹੈ ਥੋੜ੍ਹੀ ਜਿਹੀ ਵੱਧ ਪੈ ਜਾਂਦੀ ਹੈਗੀ। ਜਿਵੇਂ ਤੁਸੀਂ ਜਾਗੋ ਵਗੈਰਾ ਤੇ ਪਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋ। ਠੀਕ ਹੈ, ਤੇ ਜੇ ਤੁਸੀਂ ਘੱਟ ਸ਼ਾਈਨ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇ ਸਟੱਫ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਵੀ ਸਟੱਫ ਆ ਜਿਹੜਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ। ਦੇਖੋ ਜੀ, ਇਹ ਮਹਿੰਦੀ ਸ਼ੇਡ ਹੋ ਗਿਆ, ਇਹ ਵੀ ਬਹੁਤ ਸੋਹਣਾ ਸਟੱਫ ਹੈਗਾ, ਸਿਲਕ ਟਾਈਪ ਇਹ ਸਟੱਫ ਆਇਆਗਾ। ਠੀਕ ਹੈ, ਦੂਸਰਾ ਕਲਰ ਇਹਦੇ ਵਿੱਚ ਇਹ ਆ ਗਿਆ ਓਨੀਅਨ ਟੋਨ ਤੇ। ਠੀਕ ਹੈ ਜੀ, ਓਨੀਅਨ ਸ਼ੇਡ ਹੋ ਗਿਆ ਇਹ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਇਸ ਵਾਰ ਇਹ ਨਵੇਂ ਸਟੱਫ ਆਏ ਨੇਗੇ, ਤੁਸੀਂ ਸਾਨੂੰ ਆਰਡਰ ਜਿਹੜਾ ਦੇ ਸਕਦੇ ਹੋਗੇ। ਠੀਕ ਹੈ, ਲਓ ਜੀ, ਤੇ ਅਗਲਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਜੈਨੀਫਰ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਤੁਸੀਂ ਇਹਨਾਂ ਦੇ ਉੱਪਰ ਬਣਾ ਸਕਦੇ ਹੋ। ਜੇ ਤੁਸੀਂ ਇਕੱਲੀ ਜਰੀ ਦਾ ਵੀ ਵਰਕ ਕਰਵਾਉਂਦੇ ਹੋ, ਥ੍ਰੈਡ ਨਹੀਂ ਲਗਾਉਣਾ ਚਾਹੁੰਦੇ, ਜਾਂ ਥ੍ਰੈਡ ਲਗਾ ਕੇ ਵੀ ਤੁਸੀਂ ਇਸ ਤਰ੍ਹਾਂ ਦਾ ਮਸ਼ੀਨ ਵਰਕ ਦੇ ਵਿੱਚ ਵੀ ਸੂਟ ਹੈ ਜਿਹੜਾ ਤੁਸੀਂ ਪਾਰਟੀ ਵੀਅਰ ਸੂਟ ਰੈਡੀ ਕਰਵਾ ਸਕਦੇ ਹੋ। ਬਾਕੀ ਤੁਹਾਡੀ ਇੱਛਾ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਕੰਮ ਪਸੰਦ ਹੈ ਉਹ ਤੁਸੀਂ ਸਾਤੋਂ ਰੈਡੀ ਕਰਵਾ ਸਕਦੇ ਹੋ ਉਸ ਤਰ੍ਹਾਂ ਦਾ। ਠੀਕ ਹੈ, ਲਓ ਜੀ, ਇਹ ਵੀ ਆਪਣਾ ਕਾਪਰ ਜਿਹਾ ਕਲਰ ਆ, ਕਾਪਰ ਰਸਟੀ ਜਿਹਾ ਸ਼ੇਡ ਆ, ਲਾਈਟ ਰਸਟ ਜਿਹਾ ਆ ਜਾਂਦਾ ਕਾਪਰ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਇਹ ਇਸ ਤਰ੍ਹਾਂ ਆਪਣਾ ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਇਹਦਾ। ਠੀਕ ਹੈ ਜੀ, ਗੋਲਡਨ ਦਾ ਆਪਾਂ ਕੰਮ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਚਾਕ ਨੇ ਇਹਦੇ ਆਪਾਂ ਨੇ 20.5 ਜਾਂ 21 ਇੰਚ ਚਾਕ ਰੈਡੀ ਕੀਤੇ ਹੋਏ ਨੇਗੇ। 23.5 ਇੰਚ ਤੁਸੀਂ ਹਿੱਪ ਹੈ ਜਿਹੜੀ ਰੱਖ ਸਕਦੇ ਹੋ, 24 ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਹੀ ਆਪਾਂ ਦੂਸਰੇ ਚਾਕ ਦੇ ਉੱਪਰ ਇਹ ਕੰਮ ਕੀਤਾ ਹੋਇਆ ਹੈਗਾ। ਠੀਕ ਹੈ, ਤੇ ਇਹਦੇ ਵਿੱਚ ਕਾਫੀ ਜ਼ਿਆਦਾ ਵੀਡੀਓ ਦੇ ਵਿੱਚ ਕਾਫੀ ਕਲਰ ਹੋਰ ਨਜ਼ਰ ਆ ਰਿਹਾ ਹੈਗਾ, ਪਰ ਇਹ ਕਾਪਰ ਰਸਟ ਜਿਹਾ ਕਹਿ ਸਕਦੇ ਹਾਂ, ਜਿਸ ਤਰ੍ਹਾਂ ਜਾਂ ਕਾਪਰ ਲਾਈਟ ਪੀਚ ਜਿਹਾ ਹੁੰਦਾ ਹੈਗਾ, ਬਹੁਤ ਹੀ ਸੋਹਣਾ ਪਿਆਰਾ ਜਿਹਾ ਕਲਰ ਹੈਗਾ। ਠੀਕ ਹੈ ਜੀ, ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਇਸ ਤਰ੍ਹਾਂ ਦਾ। ਠੀਕ ਹੈ, ਤੁਸੀਂ ਸਾਨੂੰ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ ਤੇ ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।